ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ ਆਪਣੇ ਘਰ ਤੋਂ। ਕੁੱਕੂ। ਸੋ ਕੱਲ ਬਹੁਤ ਜ਼ਿਆਦਾ ਮੇਰੇ ਸੱਟਾਂ ਲੱਗ ਚੁੱਕੀਆਂ ਆ ਕੱਲ, ਕਿਉਂਕਿ ਮੈਂ ਡਿੱਗ ਚੁੱਕੀ ਸੀਗੀ ਪੌੜੀਆਂ 'ਚੋਂ। ਕੱਲ ਮੈਂ ਜਿੱਦਾਂ ਕਿ ਉੱਪਰੋਂ ਆਉਂਦੀ ਪਈ ਸੀਗੀ, ਪੌੜੀਆਂ 'ਚ ਮੇਰੇ ਸੱਟ ਲੱਗ ਗਈ। ਹਾਂ ਪੌਕੀ। ਤੇ ਕੱਲ ਪੌੜੀਆਂ 'ਚ ਮੇਰੇ ਸੱਟ ਲੱਗ ਗਈ, ਇਸ ਕਰਕੇ ਕੱਲ ਬਹੁਤ ਜ਼ਿਆਦਾ ਵੀ ਮਤਲਬ ਸੀਗੀ ਹਾਲਤ ਖਰਾਬ ਹੋਈ ਪਈ ਸੀਗੀ। ਤੇ ਹੁਣ ਫਿਲਹਾਲ ਮੈਂ ਬੈਟਰ ਆ, ਠੀਕ ਆ ਅੱਗੇ ਨਾਲੋਂ। ਬਾਕੀ ਅੱਜ ਕੰਮ ਜਿਹੜਾ ਤੁਸੀਂ ਦੇਖ ਸਕਦੇ ਆ, ਖਲਾਰਾ ਬਹੁਤ ਜ਼ਿਆਦਾ ਪਾਇਆ ਮੈਂ ਉਧਰ ਵੀ ਇੱਧਰੋਂ ਵੀ। ਆ ਮਨਵੀਰ ਨੇ ਕਣਕ ਸਾਰੀ ਡੋਲਤੀ ਤੇ ਉਧਰ ਵੀ ਖਲਾਰਾ ਪਾਇਆ, ਕਿਉਂਕਿ ਇੱਧਰ ਸਾਰੇ ਜਿਹੜੇ ਸੀਗੇ ਬਿਸਤਰੇ ਵਗੈਰਾ ਮੈਂ ਸਾਰੇ ਬਾਹਰ ਕੱਢੇ ਅੱਜ ਧੁੱਪਾਂ ਲਵਾਉਣ ਲਈ। ਇੱਧਰੋਂ ਖਲਾਰਾ ਸੰਭਾਲਿਆ, ਇੱਧਰ ਗੰਦ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ, ਕਿਉਂਕਿ ਝਾੜੂ ਇੱਧਰੋਂ ਇੱਧਰੋਂ ਲੱਗਦਾ ਸੀ, ਉੱਧਰੋਂ ਤਾਂ ਲੱਗਦਾ ਹੀ ਨਹੀਂ ਸੀਗਾ। ਸੋ ਇਸ ਕਰਕੇ ਮੈਂ ਅੱਜ ਸਾਰੇ ਝਾੜੂ ਪਾਸੇ ਲਾਂਦੀ ਪਈ ਆ ਤੇ ਧੁੱਪ ਬਹੁਤ ਜ਼ਿਆਦਾ ਹੋ ਚੁੱਕੀ ਆ। ਮੈਂ ਧੁੱਪੇ ਵਗੈਰਾ ਜ਼ਿਆਦਾ ਇੰਨਾ ਝਾੜੂ ਲਾਉਂਦੀ ਨਹੀਂ ਆ, ਪਰ ਖਲਾਰਾ ਇੰਨਾ ਚੰਗਾ ਨਹੀਂ ਲੱਗਦਾ। ਸੋ ਇਸ ਕਰਕੇ ਤੇ ਝਾੜੂ ਲਾਉਣ ਡਈ ਆ ਹੁਣ ਮੈਂ। ਫਿਰ ਮੈਂ ਕਮਰਾ ਕੁਮਰਾ ਸਾਫ਼ ਕਰ ਲਿਆ ਹੁਣ ਤੇ ਕਿਚਨ ਸਾਫ਼ ਕਰਨੀ ਆ ਸਿਰਫ, ਥੋੜੇ ਭਾਂਡੇ ਉਹ ਮਾਂਜਣੇ ਆ। ਰੋਟੀ ਪਾਣੀ ਮੈਂ ਸਵੇਰੇ ਹੀ ਬਣਾ ਲਿਆ ਸੀਗਾ ਤੇ ਖਾ ਖੂ ਕੇ ਹੋ ਗਿਆ ਸੀ ਫ੍ਰੀ। ਤੇ ਵਿਕਰਮ ਗਏ ਆ ਕੰਮ ਤੇ ਪਹਿਲਾਂ ਤੋਂ ਜਾਂਦੇ ਨਹੀਂ ਪਏ ਸੀਗੇ ਸਵੇਰ ਦੇ, ਕਹਿੰਦੇ ਕਿ ਮੈਂ ਨਹੀਂ ਜਾਣਾ। ਤੇ ਮੈਂ ਕਿਹਾ ਚੱਲ ਕੋਈ ਨਾ, ਤੁਸੀਂ ਜਾਇਓ, ਘੁੰਮੋ ਫਿਰ ਆਓ, ਕੋਈ ਗੱਲ ਨਹੀਂ। ਤੇ ਹੁਣ ਗਏ ਆ ਤੇ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਬਾਕੀ ਝਾੜੂ ਤਾਂ ਲਾਣਾ ਹੀ ਸੀਗਾ, ਸੋ ਇਸ ਕਰਕੇ ਝਾੜੂ ਮੈਂ ਲਗਾਉਂਦੀ ਪਈ ਆ। ਖਲਾਰਾ ਚੰਗਾ ਨਹੀਂ ਲੱਗਦਾ, ਕੋਈ ਆ ਹੀ ਜਾਂਦਾ ਆ। ਧੁੱਪ ਬਹੁਤ ਜ਼ਿਆਦਾ, ਇਸ ਕਰਕੇ ਮੈਂ ਆ ਧੁੱਪ 'ਚ ਸਿਰਫ ਆ ਰੱਖਿਆ ਹੋਇਆ ਸਿਰਫ। ਜਦੋਂ ਝਾੜੂ ਲੱਗ ਗਿਆ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਭਾਜੀ ਮੰਨੂ ਸਾਡਾ ਦੇਖੋ ਕਿੱਦਾਂ ਬੈਠਾ ਹੋਇਆ ਹੈ। ਸੱਚੀ ਮੇਰਾ ਮੰਨੂ ਨਾ ਸ਼ੈਤਾਨ ਆ, ਸ਼ੈਤਾਨ। ਸ਼ੈਤਾਨ ਆ ਨਾ ਮੇਰਾ ਮੰਨੂ, ਬਹੁਤ ਜ਼ਿਆਦਾ ਸ਼ੈਤਾਨ ਆ। ਉੱਠ ਵੀ ਗਿਆ। ਕਹਾਂ ਨੂੰ ਕਹਿੰਦਾ। ਕੱਲ ਇਹਨਾਂ ਨੇ ਚੀਜ਼ਾਂ ਲਿਆਂਦੀਆਂ ਸੀ ਆਪਣੀਆਂ, ਕਿਤੇ ਇਹਨੇ ਮੰਜੇ ਤੇ ਲਿਆਣ ਕੇ ਰੱਖਤੀਆਂ। ਕਾਂ ਇਹਦੇ ਕੋਲ ਆਈ ਜਾਵੇ ਵਾਰ-ਵਾਰ ਚੀਜ਼ ਲਿਆਉਣ ਲਈ।
ਬਣੇ ਰਹੋ ਵਲੌਗ ਦੇ ਨਾਲ, ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ ਸਾਰੀ। ਤੁਹਾਨੂੰ ਫਿਰ ਦੱਸਦੇ ਆ ਕਿੱਦਾਂ ਲੱਗੀ ਸੱਟ, ਕਿੱਦਾਂ ਨਹੀਂ ਹੈ। ਤਾਂ ਮੈਂ ਨਾਰਮਲ ਦੱਸਿਆ, ਬਾਕੀ ਦੱਸਦੇ ਆ ਆਪਾਂ ਤੁਹਾਡੇ ਨਾਲ ਕਰਦੇ ਆ ਸਾਰੀ ਗੱਲਬਾਤ। ਸੋ ਮੈਂ ਕੰਮ ਕਰ ਲਾਂ, ਫ੍ਰੀ ਹੋ ਜਾਵਾਂ ਨਹਾ ਧੋ ਕੇ। ਤੇਲ ਲਗਾਇਆ ਸੀ ਮੈਂ ਸਿਰ ਨੂੰ ਤੇ ਹੈਡ ਵਾਸ਼ ਕਰ ਲਵਾਂ ਫਿਰ ਮੈਂ। ਹੈਡ ਵਾਸ਼ ਕਰਕੇ ਫਿਰ ਨਹਾ ਨੂਹ ਕੇ ਆਪਾਂ ਹੁੰਨੇ ਆ ਫ੍ਰੀ। ਆਪਾਂ ਹੋ ਗਏ ਆ ਝਾੜੂ ਵਗੈਰਾ ਲਾ ਕੇ ਹੋ ਗਿਆ ਫ੍ਰੀ। ਸੋ ਸਾਰੇ ਪਾਸੇ ਝਾੜੂ ਲੱਗ ਚੁੱਕਿਆ ਤਾਂ ਹੁਣ ਮਨਵੀਰ ਦਾ ਖਲਾਰਾ ਦੇਖ ਲਓ ਕਿੰਨਾ ਪਾ ਲਿਆ ਇਹਨੇ। ਤੇ ਜਿੰਨਾ ਮਰਜ਼ੀ ਸੰਭਾਲੀ ਜਾਓ, ਖਲਾਰਾ ਪਈ ਜਾਂਦਾ ਆ। ਸੋ ਹੁਣ ਮੈਂ ਲੱਗੀ ਆ ਪਿਆਜ਼ ਕੱਟਣ। ਇਹ ਹੈਗੇ ਆ ਕਾਹਦੇ ਕਾਹਦੇ ਲਈ? ਮਕਰੋਨੀ ਲਈ ਔਰ ਮੈਗੀ ਲਈ। ਸੋ ਅਸੀਂ ਇਹ ਹੁਣ ਕੱਟ ਲਈਏ। ਮੇਰੇ ਬਹੁਤ ਜ਼ਿਆਦਾ ਸਵੈਲਿੰਗ ਹੋਣ ਲੱਗ ਗਈ ਆ ਇਸ ਸਾਈਡ ਤੇ। ਤੇ ਬਾਕੀ ਕੋਈ ਗੱਲ ਨਹੀਂ। ਹਾਏ, ਮੈਂ ਲੱਗੀ ਸੀ ਨਹਾਉਣ, ਇਹ ਕਹਿੰਦੇ ਕਿ ਮੈਂ ਮਕਰੋਨੀ ਖਾਣੀ ਆ। ਸੋ ਮੈਂ ਕਿਹਾ ਚਲੋ, ਕਹਿੰਦੇ ਮੈਗੀ ਖਾਣੀ ਆ, ਮੈਂ ਕਿਹਾ ਮੇਰੇ ਲਈ ਮਕਰੋਨੀ ਲਿਆਇਓ। ਤੇ ਬਹੁਤ ਟਾਈਮ ਬਾਅਦ ਲੱਗੇ ਖਾਣ। ਤੇ ਬਸ ਹੁਣ ਕੱਟ ਕੁੱਟ ਲਈਏ ਸਮਾਨ। ਇਹ ਲੈਣ ਗਏ ਹੋਏ ਆ ਸਮਾਨ ਆਪਣੇ ਲਈ। ਤੇ ਮਨਵੀਰ ਦੇਖ ਲਓ ਸਾਡਾ ਖਾਂਦਾ ਖਾਂਦਾ। ਇਹਨੂੰ ਜਿੰਨਾ ਮਨਾ ਕਰੀਦਾ ਨਾ ਖਾਣ ਤੋਂ, ਉਹ ਓਨਾ ਹੀ ਹਟਦਾ ਨਹੀਂ ਆ। ਸੋ ਹੁਣ ਕਰ ਲਈਏ ਅਸੀਂ ਕੰਮ ਵਗੈਰਾ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਲਓ ਜੀ, ਕਿਚਨ ਦੇ ਵਿੱਚੋਂ ਸ਼ੁਰੂਆਤ ਕਰਦੇ ਹਾਂ ਬਲੌਗ ਦੀ। ਆਹ ਆਪਣੇ ਪਿਆਜ਼।
ਮੈਂ ਕਮਰੇ ਤੋਂ ਕੀਤੀ ਆਪਣੀ।
ਆਹ ਤੁਸੀਂ ਆਪਣੀ ਉਧਰ ਕਰਤੀ। ਇਹ ਆਪਣੀ ਹੈਗੀ ਆ ਮਕਰੋਨੀ, ਆਹ ਹੈਗੀ ਆਪਣੀ ਮੈਗੀ। ਹੁਣ ਆਪਾਂ ਲੱਗੇ ਆ ਬਣਾਉਣ ਮੈਗੀ ਤੇ ਮਕਰੋਨੀ। ਸੋ ਕਰਦੇ ਹਾਂ ਗੱਲਬਾਤ। ਹਾਂਜੀ, ਹਾਂਜੀ। ਪਾਪੇ ਓਏ। ਤੇਲ ਇੰਨਾ ਕੁ ਬਹੁਤ ਆ?
ਤੁਹਾਨੂੰ ਪਤਾ।
ਦੇ ਤਾਂ ਮੈਨੂੰ।
ਵਾਧੂ ਆ।
ਹੈ?
ਬਾਹਲਾ ਮਾੜਾ ਹੋਰ ਨਹੀਂ ਤਾਂ।
ਹੋਰ।
ਕਿਆ ਆਈ? ਤੈਨੂੰ ਕੀ ਹੋਇਆ?
ਕਿੱਥੇ ਹੋਈ ਆਈ? ਚੱਲ ਮੋਏ ਮੋਏ ਕਰ ਦੇ।
ਨਖਰੇ ਬਹੁਤ ਕਰਦਾ।
ਕਰ ਦੇ ਮੋਏ ਮੋਏ। ਕਿੰਨੇ ਮਾਇਆ? ਮਾਇਆ। ਮੈਗੀ ਆਪਾਂ ਕੱਢ ਲਈਏ। ਇੱਥੇ ਕੱਢ ਲੈਂਦੇ ਮੈਗੀ।
ਇੱਥੇ ਹੋ ਗਿਆ ਪਾਸਤਾ।
ਆਹ ਪਲੇਟ ਦਾ ਰੰਗ ਉੱਡੇ ਉਹ ਚੰਗੀ ਲੱਗਦੀ ਕੈਮਰੇ 'ਚ। ਆਹ ਰੱਖ। ਪਲੇਟ ਦਾ ਕੀ ਬਣਿਆ?
ਕਿਹੜੀ ਦਾ?
ਆਹ ਹਾਲੇ ਤਾਂ
ਇਹ ਮੁਸ਼ਕਿਲ।
ਇਹਦਾ ਰੰਗ ਉਤਰ ਗਿਆ।
ਰੰਗ ਉਤਰ ਗਿਆ। ਆਪਾਂ ਨਾ ਵਿੱਕੂ ਕੀ ਪਤਾ ਕੀ ਕਰਨਾ ਆ?
ਆਹ ਦੇ ਥੱਲੇ ਖੜਾ ਕਰਦਾ। ਦੇ ਦੋ ਪਾਪਾ।
ਕਿੰਨੇ ਬਣਾਵਾ? ਉਹ ਲੈ ਫੜੋ ਕਾਲਾ।
ਮੈਂ ਕੀ ਕਹਿੰਦੀ ਆ?
ਹੈਂ?
ਆਪਾਂ ਜਿਹੜੇ ਨਾ ਪੁਰਾਣੇ ਭਾਂਡੇ ਆ, ਜਿਹੜੇ ਟੁੱਟੇ ਵਗੈਰਾ ਆ ਨਾ ਭਾਂਡੇ, ਉਹ ਆਪਾਂ ਕੱਢ ਦੇਣੇ ਆ।
ਹਾਂ। ਹਾਂ, ਕਿੱਥੇ ਕਿੱਥੇ ਕੱਢਣੇ
ਕਹਿੰਦੇ ਕਿੱਥੇ
ਅੱਬੀ ਦੇ।
ਹੈ?
ਅੱਬੀ ਦੇ।
ਕਵਾੜੀ ਹੈ।
ਉਹ ਆਪਾਂ ਕੱਢ ਦੇਣੇ ਆ ਤੇ ਜਿਹੜੇ ਦੂਜੇ ਭਾਂਡੇ ਹੋਣਗੇ ਨਾ ਸਹੀ ਸਹੀ, ਉਹ ਰੱਖ ਲੈਣੇ ਆ।
ਹਾਂ,
ਤੇ ਉਹ ਭਾਂਡੇ ਦੇ ਕੇ ਨਾ ਫਿਰ ਆਪਾਂ ਸਹੀ ਸਹੀ ਲੈ ਆਉਣੇ ਆ ਭਾਂਡੇ,
ਠੀਕ ਆ।
ਪਲੇਟਾਂ ਵਗੈਰਾ ਲਿਆਉਣੀਆਂ।
ਤੇ ਕਬਾੜ ਚ ਵੀ ਵਿਕ ਜਾਂਦੇ ਭਾਂਡੇ।
ਹੂੰ।
ਓਏ ਨਾ ਕਰ, ਛੱਡ ਦੇ।
ਬਦਲ ਹੋ ਜਾਂਦੇ ਬਿੱਕੂ ਇਹ।
ਉਹਦਾ ਬਦਲ ਹੀ ਹੋ ਜਾਂਦੇ ਵਿੱਚ ਨੇ, ਕਬਾੜ ਚ ਕਰ ਦੇਣੇ ਆ। ਤੋੜ ਦੋ ਮੈਨੂੰ।
ਹੂੰ।
ਉਹ ਹੈ ਕੀ ਮੈਗੀ ਕਿੰਨੀ ਕੁ ਕਿਤੇ ਮੈਨੂੰ ਦੱਸ ਭਰਾਵਾ, ਪਤਾ ਕਿੰਨੇ ਦਿੱਤੀ ਇਹ ਮੈਗੀ? 50 ਰੁਪਏ ਦੀ ਉੱਥੇ ਮੈਨੂੰ ਦਿੱਤੀ।
ਆਹੋ,
ਤੁਹਾਡਾ ਟਾਈਮ 50 ਰੁਪਏ ਦੀ।
ਤੇ ਹੋਰ ਕੀ, ਦਹਾਂ ਦੀ ਬਣਾ ਕੇ।
ਹਾਂ, 50 ਰੁਪਏ ਦੀ ਇੱਕ ਮੈਗੀ, ਸਿਰਫ ਇੱਕ,
ਕੁਛ ਨਹੀਂ ਸੀ ਉਹਦੇ ਚ,
ਪਰ ਸਵਾਦ ਬਹੁਤ ਹੀ ਪ੍ਰੀਤ।
ਯਮੀ ਉਹ ਸਹੀ ਗੱਲ ਆ। ਸਾਡੇ ਪਿਆਜ਼ ਤਾਂ ਸਾਰੇ ਮੈਗੀ ਚ ਤੇ ਉਹਦੇ ਚ ਲੱਗ ਜਾਣੇ।
ਚਲੋ ਜੀ, ਹਾਂਜੀ, ਲਾਈ ਤੜਕਾ, ਹੋ ਗਿਆ ਤੇਲ।
ਆ ਲਓ, ਧਿਆਨ ਨਾਲ।
ਜਿਹੜਾ ਚੰਗੇੜੇ ਮੂੰਹ ਮਾਰਦਾ। ਲੋ ਜੀ, ਹੁਣ ਪਹਿਲਾਂ ਇਹਨੂੰ ਆਪਾਂ ਕਰ ਲਈਏ ਮਾੜਾ ਜਿਹਾ ਭੁੰਨ ਲਈਏ, ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਬੋਲਦੀ ਨੀ ਵੀ ਤੂੰ।
ਹਾਂਜੀ। ਕੀ?
ਮੈਂ ਤਾਂ ਮਾੜਾ ਜਿਹਾ ਭੁਜੀਆ ਹੀ ਖਾਧਾ
ਆਹ ਫੜ,
ਜੇ ਚੱਕ ਲਾ ਜਾਂ ਲੈ ਲਾ, ਚੱਲ।
ਸਿਰੇ।
ਬਣਨ ਦੇ ਦੇ ਭਰਾਵਾ।
ਚਲੋ।
ਸ਼ਰਾਰਤੀ ਆ ਸਿਰੇ ਦਾ।
ਇਹ ਤਾਂ ਮੈਨੂੰ ਪਿਆਜ਼ ਹੋ ਗਏ ਆ। ਲੋ ਜੀ, ਚੱਕਰ ਮਸਾਲੇ, ਜਿੰਨੇ ਮਸਾਲੇ ਮੈਂ ਪਾਏ ਆ ਨਾ, ਬਣਦੀ ਚੀਜ਼ ਦੇਖੀ ਕਿੰਨੀ ਵਧੀਆ ਬਣਦੀ।
ਮੈਂ ਜਿੰਨੇ ਮਸਾਲੇ ਮਸੂਲੇ ਪਾਈ ਉਹਨੇ ਨਹੀਂ ਸਹੀ ਬਣਦੀ।
ਉਨੀ ਵਧੀਆ ਬਣਦੀ। ਨਾ ਕਰ ਮਨਵੀਰ, ਆਹ ਗੱਲ
ਜਿਹੜੇ ਸਾਰੇ ਡੋਲ ਦੇਣੇ ਜਿਹੜੇ ਪਾਏ।
ਨਾ ਕਰ। ਪਾਣੀ ਪਾ ਲਈ ਮੈਨੂੰ ਵਿੱਚ ਹੁਣ
ਆਹੋ।
ਪਾਣੀ ਪਾਏ ਵੀ ਪਿਆਜ਼ ਹੋ ਗਏ ਮੈਨੂੰ।
ਉਹ
ਪਾ ਦੇ ਪਾ ਦੇ ਪਾ ਦੇ, ਥੱਲੇ ਲੱਗ ਜਾਣ ਨਹੀਂ ਤਾਂ।
ਕਾਫੀ ਲੈਂਦੇ ਆ ਤੂੰ, ਥੱਲੇ ਲੱਗਣ ਦੇਣੇ ਨਹੀਂ। ਥੱਲੇ ਕਿੱਦਾਂ ਲੱਗ ਜੀਏ? ਆਹ ਆਪਣੀ ਕਦੀ ਲੱਗੇ ਪਿਆਜ਼ ਲੱਗਣ ਦਵਾਂਗੇ ਐ ਮੈਨੂੰ।
ਹਾਂ।
ਲੈ ਵੀ ਚੱਕ ਪਾ ਦੇਵਾਂ।
ਹੋਰ ਹੋਰ।
ਤਿੰਨ ਮੈਗੀਆਂ ਬਣਾਈਆਂ ਅੱਜ ਆਪਾਂ, ਤੁਸੀਂ ਦੇਖ ਸਕਦੇ ਹੋ।
ਯਾਰ ਭਾਂਡਾ ਛੋਟਾ ਨਾ ਮੈਨੂੰ, ਹਨਾ?
ਉਹ ਪਾਣੀ ਪਾ ਵਿੱਚ ਮਾੜਾ ਜਿਹਾ।
ਬਾਕੀ ਸਾਰੇ ਵੱਡੇ ਆ।
ਪਾਣੀ ਪਾ ਤੂੰ, ਪਾਣੀ ਪਾ, ਪਾ ਦੇ, ਪਾ ਦੇ।
ਉਧਰ ਨੂੰ ਹੋ ਜਾ ਮਾੜਾ।
ਮੈਂ ਕੀ ਬਾਨੀ ਦੇਖੀ ਕਿੰਨੀ ਵਧੀਆ ਮੈਨੂੰ। ਬਸ ਬਸ, ਨਾ ਪਾ।
ਆਪ ਹੀ ਕਹਿੰਦੇ ਹੋ।
ਪਾ ਤਾਂ ਦਿੱਤਾ ਹੀ ਪਿਆ ਜੀ ਪਾਣੀ ਬਾਬਾ।
ਇੱਕ ਤਾਂ ਆਹ ਘੜੀ ਮੁੜੀ ਆ ਕੇ ਲੱਤਾਂ 'ਤੇ ਭੱਜਣ ਲੱਗ ਪੈਂਦਾ।
ਕਿੱਡੀ ਦੇ, ਕਿੱਡੀ ਦੇ।
ਜਦੋਂ ਏਦਾਂ ਦੀਆਂ ਚੀਜ਼ਾਂ ਬਣਦੀਆਂ, ਵਿਕਰਮ ਹੀ ਬਣਾਉਂਦੇ ਨੇ।
ਮੈਂ ਤਾਂ ਮੰਨੂ ਬੜੇ ਘੁੰਮੇ ਭਰਾਵਾ।
ਯਾ।
ਮੰਨੂ ਹਨਾ ਓਏ, ਘੱਟੋ ਘੱਟ 40 ਵਲੋਗ ਮੈਂ ਤਾਂ ਮੰਨੂ ਨੇ ਪਾਏ ਆ ਸਟਾਰਟਿੰਗ ਦੇ ਪਹਿਲੇ 30 40 ਵਲੋਗ।
ਹੂੰ।
ਅਸੀਂ ਦੋਨਾਂ ਨੇ ਚੱਲ ਜਾਣਾ ਮੋਟਰਸਾਈਕਲ ਚੱਕ ਕੇ, ਕਦੀ ਕਿਤੇ ਕਦੀ ਕਿਤੇ।
ਹਾਂ ਚੀਚੀ ਥੰਮ, ਪਾਪਾ ਨੇ ਪਾਤੀਆਂ ਉਹਦੇ।
ਲੈ ਮੈਨੂੰ ਦਿਖਾ ਮਾੜੇ ਲੱਗੇ ਆ ਗਏ
ਮਕਰੋਨੀ ਸਾਡੀ ਬਣ ਕੇ ਰੈਡੀ ਹੋ ਚੁੱਕੀ ਆ। ਬਣਾਈ ਕਿਹਨੇ? ਮੈਂ।
ਮਕਰੋਨੀ।
ਉਹ ਆਹੋ, ਮੈਗੀ।
ਅਜੇ ਦੇਖੀ ਇਹਦਾ ਘਮਾਉਣੀ ਹਜੇ ਮੈਂ ਇਹ।
ਇਹ ਬਣਾਈ ਕਿਹਨੇ? ਮੈਂ।
ਸਾਰਿਆਂ ਨੂੰ ਪਤਾ ਹੈ। ਆਹ ਦੇਖੀ ਹੁਣ ਚੱਕ ਫੇ। ਕਈਆਂ ਨੇ ਤਾਂ ਬਣਾਉਣੀ ਆ ਆਪਣੇ ਘਰੇ, ਦੇਖੀ ਦਿਲ ਕਰਨਾ ਖਾਣ ਨੂੰ, ਹਨਾ ਮੰਨੂ?
ਯਾ।
ਦੇਖੀ ਹੁਣ ਅਜੇ ਅਸਲੀ ਕੰਮ ਹੋਣਾ ਇਹ, ਦੇਖੀ ਇਹਦਾ ਇਹਦਾ ਕੱਚੀ ਆ।
ਮੈਂ ਵੀ ਜਦੋਂ ਨਾ, ਮੈਂ ਕੀ ਕਹਿੰਦੀ, ਮੈਂ ਵੀ ਜਦੋਂ ਇੱਦਾਂ ਨਾ ਕਈਆਂ ਦੇ ਵਲੌਗ ਦੇਖੀ ਜਾਣੇ ਨਾ, ਉਹਨਾਂ 'ਚ ਨਾ ਕਈਆਂ ਨੇ ਕੁਛ ਬਣਾਉਣਾ, ਕਈਆਂ ਨੇ ਕੁਛ ਬਣਾਉਣਾ, ਮੇਰਾ ਜੀ ਕਰਨਾ ਕਿ ਮੈਂ ਬਣਾਵਾਂ ਇਹ ਚੀਜ਼।
ਕਰਦਾ ਦਿਲ ਆਪਣਾ ਵੀ ਬਣਾਉਣ ਨੂੰ।
ਉਹ ਮਿੰਟਾਂ 'ਚ ਬਣਾ ਲੈਣੀ ਮੈਂ ਵੀ। ਹਾਂ, ਮੇਰਾ ਨਾ ਕਿੰਨੇ ਦਿਨ ਹੋ ਗਿਆ ਪੂੜੀਆਂ ਖਾਣ ਨੂੰ ਬਹੁਤ ਜੀ ਕਰਦਾ।
ਲੈ, ਬਾਬੇ ਵਾਲਿਆਂ ਦੇ ਚੱਲ ਲੰਗਰ ਬਹੁਤ ਲੱਗੇ ਆ, ਪੂੜੀਆਂ ਦੇ ਮਿਲਨੇ ਹੁਣ, ਹਨਾ ਮੰਨੂ?
ਯਾ। ਵਾਧੂ।
ਜਿਹੜਾ ਮਰਜ਼ੀ ਲੰਗਰ ਨੂੰ ਪੈ ਜੀ।
ਆਪਾਂ ਤੁਸੀਂ ਭਾਜੀ ਕਦੋਂ ਜਾਣਾ?
ਦੇਖਦੇ ਆ।
ਕਿਹੜਾ ਕਿਹੜਾ ਜਾ, ਕੌਣ ਕੌਣ ਜਾਇਆ ਇਹ ਵੀ ਦੱਸਿਓ, ਜਿਹਨੇ ਜਿਹਨੇ ਜਾਣਾ ਉਹ ਵੀ ਦੱਸੋ, ਅਸੀਂ ਵੀ ਜਾਣਾ ਆ, ਫੇਰ ਤੁਹਾਨੂੰ ਮਿਲਾਂਗੇ ਉੱਥੇ। ਉਹ ਬੱਲੇ ਬੱਲੇ ਬੱਲੇ, ਹੁਣ ਬਣੀ ਗੱਲ ਮੈਨੂੰ। 5 ਮਿੰਟ ਰੁਕਣਾ ਹੁਣ ਆਪਾਂ ਇਹਨੂੰ ਬਸ।
ਮੇਰੇ ਮਕਰੋਨੀ ਨੂੰ ਬਹੁਤ ਟਾਈਮ ਲੱਗਣਾ।
ਹਾਂ ਬਸ 5 ਮਿੰਟ ਰੁਕ ਜਾ ਮਣਾ, ਜਿਹੜਾ ਮਾੜਾ ਜਿਹਾ ਹੋ ਜਾਵੇ।
ਹੂੰ।
ਇੱਧਰ ਇੱਕ ਪਾਸੇ ਮਕਰੋਨੀ ਵੀ ਆ ਦੇਖੋ, ਆਹ ਤਾਂ ਬੰਦ। ਉਹ ਮੈਂ ਕਿਹਾ ਸੇਕ ਸੂਕ ਨਿਕਲਣਾ ਨਹੀਂ ਦਿਆ, ਇਹਨਾਂ ਨੇ ਪਤਾ ਬੰਦ ਆ, ਇੱਕ ਹੀ ਚੱਲਦਾ ਭਰਾਵਾ, ਖਰਾਬ ਕਰਤਾ ਸੌਰਵ ਨੇ।
ਹਾਂ, ਰੋਟੀ ਤਾਜੀ ਬਣਾਵਾਂ, ਇਨਸਾਰ ਕਰ ਲਓ।
ਚਲੋ ਜੀ, ਮਨੂੰ ਹੋ ਗਈ ਆ?
ਰੁਕ ਜਾ 2 ਮਿੰਟ।
ਸਵੇਰੇ ਤਾਂ ਮੈਂ ਕੱਲੀਆਂ ਪਰੌਂਠੀਆਂ ਬਣਾਈਆਂ ਸੀ।
ਚੱਲ ਬਣਾ ਮਿੰਟ ਮਿੰਟ ਤੇ।
ਲੈ ਤਵਾ ਮੈਂ ਉਧਰੋਂ ਲੱਭੀ ਜਾਂਦੀ।
ਹਿੱਲ ਗਈਆਂ ਤੂੰ।
ਹਾਲਾਤ ਆ।
ਰੁਕ ਜਾ ਮੈਂ 2 ਮਿੰਟ ਨਾ।
ਹਾਂ।
ਚਲੋ ਹੁਣ ਬਣਾ ਲਈਏ, ਫੇਰ ਦਿਖਾਉਂਦੇ ਆ ਤੁਹਾਨੂੰ। ਥੋੜੀ ਰਹਿ ਗਈ।
ਹਾਂਜੀ, ਲਓ ਜੀ, ਆਪਾਂ ਤਿਆਰ ਵਿਆਰ ਹੋ ਕੇ ਨਿਕਲ ਆਏ ਆ ਘਰੋਂ। ਸੋ ਅਸੀਂ ਚੱਲੇ ਆ ਹੁਣ ਕਿੱਥੇ ਜਾਣਾ?
ਜਾਂਦੇ ਆ ਕਿਤੇ।
ਥਾਣਾ ਡੈਮ।
ਥਾਣੇ ਚੱਲੇ ਆ।
ਥਾਣੇ ਚੱਲੇ ਆ। ਅਸੀਂ ਹੁਣ ਚੱਲੇ ਆ ਘੁੰਮਣ ਤੇ ਮੰਨੂ ਸਾਡਾ ਸੁੱਤਾ ਆ, ਦੇਖ ਸਕਦੇ ਹੋ ਤੁਸੀਂ ਕਿੱਦਾਂ ਸੁੱਤਾ। ਭਾਜੀ, ਇਹਨੂੰ ਆਪਣੇ ਪੱਟਾਂ ਤੇ ਰੱਖ।
ਪੇਠ ਨੇ ਐਵੇਂ ਲਾਇਆ।
ਅੱਛਾ,
ਕੀ ਕੀਤਾ?
ਪੇਠ ਨਾਲ ਲਾਇਆ।
ਬੈਠ ਤੇ।
ਅੱਛਾ, ਓਏ ਉੱਠ ਜਾ।
ਇਹਨੇ ਉੱਥੇ ਜਾ ਕੇ ਉੱਠਣਾ ਆ।
ਜਦੋਂ ਮੈਂ ਜਾਣਾ ਹੁੰਦਾ ਮਿੰਟ 'ਚ ਸੌ ਜਾਂਦਾ ਇਹ।
ਇਹ ਤਾਂ ਗੱਡੀ।
ਮਾਮਾ, ਗੱਡੀ 'ਚ ਨੀਂਦ ਆ ਜਾਂਦੀ ਹੈ ਨਿਆਣੇ ਨੂੰ।
ਹਾਂ,
ਏਸੀ ਚੱਲਦਾ ਹਨਾ।
ਚੱਲਦਾ ਹੀ ਸੀ।
ਲੈ ਤੇ ਹੋਰ।
ਅੱਛਾ, ਇਹ ਗੱਲ ਚੱਲਦਾ ਹੀ ਸੀ।
ਇਥੋਂ ਕਿੰਨਾ ਰਹਿ ਗਿਆ ਬਿੱਕੂ?
ਉਹ ਤਾਂ ਹੈਗਾ ਹਲੇ ਕਾਫੀ ਦੂਰ।
ਬਿੱਕੂ ਤਾਂ ਇੱਥੇ ਕਾਫੀ ਵਾਰੀ ਆ ਗਏ ਆ। ਚਲੋ ਜੀ, ਇਹ ਰਾਹ 'ਚ ਇੱਕ ਅੱਧੀ ਵਾਰੀ ਅਸੀਂ ਰੁਕਾਂਗੇ ਹੋਰ ਇਹ ਤਾਂ ਪੈਟਰੋਲ ਪੰਪ ਤੇ ਰੁਕੇ।
ਓਏ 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 ਓਏ, ਦਾਣਾ ਟਾਈਮ ਆ ਗਿਆ, ਦਾਣਾ ਟਾਈਮ ਆ ਗਿਆ, ਦਾਣਾ ਟਾਈਮ ਆ ਗਿਆ, ਓਏ ਦਾਣਾ ਟਾਈਮ ਆ ਗਿਆ, ਓਏ ਓਏ ਓਏ, ਦਾਣਾ ਟਾਈਮ ਆ ਗਿਆ, ਓਏ ਓਏ
ਹੁਣ ਚੜੀ ਨੇ ਤਾਣ ਉੱਪਰ ਨੂੰ ਆ ਤੇ ਬਿੱਕੂ। ਹੁਣ ਹੋਈ ਤਾਣ। ਲੈ ਲੈ ਲੈ, ਉੱਠ ਗਿਆ ਬਿੱਕੂ।
ਓਏ
ਤੁਹਾਡੀ ਆਵਾਜ਼ ਤਾਂ ਦੇਖੋ ਕਿੱਡੀ ਜਲਦੀ ਉੱਠਿਆ।
ਓਏ,
ਮੰਨੂ, ਨਾ ਨਾ ਨਾ, ਉਹਦੀਆਂ ਅੱਖਾਂ 'ਚ ਨੀਂਦ ਆ।
ਥੱਲੇ ਵੇ ਆ ਗਿਆ ਨਹੀਂ, ਆ ਗਿਆ, ਥਾਣਾ ਟਾਈਮ ਆ ਗਿਆ।
ਵੈਸੇ ਉਹ ਦੂਰ ਪੈ ਜਾਣਾ, ਇਹ ਚੀਜ਼ ਦੂਰ ਬਹੁਤ ਲੱਗ ਜਾਣਾ ਫਿਰ।
ਇਹ ਕੀ ਹੁੰਦਾ ਪਿਆ?
ਆ ਹੈਗਾ ਜਾਂ ਕੁਛ ਐਚ ਤੇ ਨਾਮ ਉਹਨਾਂ ਦਾ ਦੀਦੀ। ਹਾਂ, ਰੋਡ ਦੇ ਉੱਪਰ ਹੀ ਬਣੀ ਹੋਈ ਆ, ਸਾਈਡ ਤੇ ਰੋਡ ਤੋਂ ਗਬਲੇ ਤੋਂ।
ਦਾਦੇ ਬਾਬਾ ਦਾਦੇ ਕੀ ਹੋਇਆ? ਕੀ ਹੋਇਆ ਭਲਾ ਹੈ?
ਆ ਮਾਂ ਵੀ ਬਾਈਕ ਆਦੀ ਹੁੰਦੀ ਦੇਖੀ।
ਮੰਨੂ, ਆਹ ਦੀ ਲੋਕੇਸ਼ਨ ਕਿੰਨੀ ਸੋਹਣੀ ਆ ਨਾ ਅੱਗੇ। ਕੈਸ਼ ਕੀ ਆ?
ਕੀ ਆ? ਦੱਸ ਕੀ ਆ? ਕੀ ਆ ਉਹ?
ਕੈਸ਼।
ਲੋਕੇਸ਼ਨ ਚੱਲ, ਲੋਕੇਸ਼ਨ।
ਲੈ, ਤੁਹਾਡੀ ਦੋਨਾਂ ਦੀ ਸ਼ਰਟਾਂ ਇੱਕੋ ਜਿਹੀਆਂ ਹੀ ਹੋਈਆਂ।
ਲੋਕੇਸ਼ਨ।
ਕੈਸ਼।
ਲੋਕੇਸ਼ਨ।
ਖਿੱਚ।
ਆ ਦੇਖੋ ਇੱਧਰ, ਬਟ ਇੱਧਰ ਰੇਂਜ ਰੂੰਜ ਨਹੀਂ ਹੈਗੀ ਹੈ।
ਬਾਬਾ ਤੇਰਾ ਸਕੋਰਪੀਓ ਬੜੀਆਂ ਆਉਂਦੀਆਂ ਆ ਮਹਾਵੀਰ।
ਹਾਂ।
ਆ ਚੌਥੀ ਸਕੋਰਪੀਓ ਲੰਘੀ ਆਪਣੇ ਕੋਲ ਦੀ।
ਆਹੋ, ਕਿੰਨੀਆਂ ਲੰਘ ਗਈਆਂ ਆ।
ਹਨਾ, ਨਾਲੇ ਬਲੈਕ ਕਲਰ ਵੀ ਬਲੈਕ।
ਆ ਇੱਧਰ ਰੋਡ ਕਿੰਨਾ ਸੋਹਣਾ ਆ, ਦੇਖਿਆ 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 ਆਹ ਦੇ ਪਾਣੀ
ਸ਼ੀਸ਼ੇ ਦੇ ਸ਼ੀਸ਼ਾ ਵੱਜਾ ਨੇ ਪਾਣੀ। ਹੈਂ।
ਆਹ।
ਇਹ ਪਾਣੀਆਂ ਚ ਤੈਰਦੇ ਕਰੋਕੋਡਾਈਲ।
ਨਿੱਕੀਆਂ ਨਿੱਕੀਆਂ ਦੁਕਾਨਾਂ ਇੱਥੇ ਨਾ, ਕਿੰਨੀਆਂ ਪਿਆਰੀਆਂ ਲੱਗਦੀਆਂ।
ਯਾਰ ਉੱਥੇ ਕੋਕ ਉੱਥੇ ਦੇਖ ਲਾਂਗੇ ਨਾ। ਉੱਥੇ ਮਹਿੰਗੀ ਆ ਕੋਕ 10-20 ਰੁਪਏ ਸੱਚੀ।
ਇਧਰ ਅੱਗੇ ਪਤਾ ਨਹੀਂ ਕਿੱਥੇ ਮਿਲਣੀ ਕਿ ਨਹੀਂ ਇੱਥੇ।
ਉੱਥੇ ਮਿਲਦੀ ਭਰਾਵਾ ਉੱਤੋਂ, ਪਰ ਮਹਿੰਗੀ ਦਿੰਦੇ 5-10 ਰੁਪਏ।
ਇੱਧਰ ਲੈ।
ਆ ਉੱਥੋਂ ਲੈ ਲੈਂਦੇ ਆ।
ਵਾਹ ਜੀ ਵਾਹ, ਆਹ ਦੇਖੋ
ਇੱਥੇ ਗੂਗਲ ਪੇ ਹੋਣਾ ਕਿ ਨਹੀਂ ਪਤਾ ਨਹੀਂ,
ਦੇਖੋ, ਆਹ ਦੇਖਿਓ।
ਪਰ ਰੇਂਜ ਹੀ ਹੈ ਨਹੀਂ ਉਹ ਡਾਰਲਿੰਗ। ਚਲੋ ਚੱਲੀਏ ਉੱਪਰ।
ਸਰ ਤੁਸੀਂ ਸੱਚ ਇੱਥੇ ਤੁਸੀਂ ਬਿੱਕੋ ਇੱਕ ਵਾਰੀ ਤੁਸੀਂ ਦਿਖਾਈ ਵੀ ਸੀਗੀ ਨਾ ਇੱਥੋਂ ਕਾ ਪਤਾ ਨਹੀਂ ਕੀ ਸੀਗਾ।
ਆਇਆ ਮੈਂ ਇੱਥੇ ਭਰਾਵਾ, ਆਇਆ ਮੈਂ ਇੱਥੇ ਬਹੁਤ ਆਇਆ।
ਆ ਗਮ ਗਾਈ।
ਜਿਹੜੇ ਪਾਣੀਆਂ 'ਚ ਤੈਰਦੇ ਕਰੋਕੋਡਾਈਲ ਨੀ, ਉਹਨਾਂ ਪਾਣੀਆਂ ਦੇ ਵਿੱਚੋਂ ਹਾਈ ਨਹੀਂ ਆਉਣਾ ਪੈਂਦਾ ਆ। ਨੀਵਾ ਵੈਰੀਆਂ ਦੀ ਹਿੱਕ ਤੇ ਕਲੋਨੀ ਚੀਨਾ ਵਾਈ
ਓ ਆ ਦੇਖੋ ਵੀ
ਪਹਾੜੀ ਏਰੀਆ। ਉਹ ਪੋਕੀ ਪੋਕੀ ਨਾ ਪੋਕੀ ਕਿੰਨੇ ਆ ਉਹਦੇ
ਅਮਨ ਪੰਕੀ, ਅਮਨ ਪੰਕੀ।
ਪੌਂਕੀ। ਮੈਨੂੰ ਕਹਿੰਦਾ ਪੌਕੀ ਬਾਪਾ ਪੌਕੇ। ਓ ਯਾਰ
ਓ ਵਾਹ ਵਾਹ, ਓ ਮਾਈ ਗॉड, ਮੈਂ ਡਰ ਗਈ।
ਓ ਵਾਓ, ਮੈਂ ਤਾਂ ਘੁੰਮ ਹੀ ਗਿਆ ਓਏ। ਉਹ ਮੈਂ ਤਾਂ ਘੁੰਮ ਗਿਆ ਓਏ।
ਮੈਂ ਵੀ ਕੰਬ ਗਈ। ਮੈਨੂੰ ਲੱਗਦਾ ਇੱਥੋਂ ਤੁਰ ਕੇ ਜਾਣਾ ਪੈਣਾ ਨਾ।
ਪਹਿਲਾਂ ਉੱਧਰ ਜਾਣਾ।
ਕੋਈ ਨਹੀਂ ਪਦਮੇ ਨਾ ਕੀ ਰੱਬਾ ਓਏ।
ਮੈਂ ਡਰ
ਮਾਮਾ ਤੂੰ ਫਿਰ ਮੈਨੂੰ ਆਇਆ, ਇਹ ਆਇਆ ਨਹੀਂ ਨਾ ਬਾਬੇ ਤੇ ਆਇਆ ਸਾਡੇ ਨਾਲ ਗੱਡੀ
ਨਾ
ਗਏ ਤਾਂ ਹੈਗੇ ਭਾਈ ਆਪਣੇ ਨਾਲ।
ਬਾਬੇ ਦੇ।
ਬਾਬੇ ਤੇ ਗਏ ਭਾਈ ਤੁਸੀਂ ਹੈ?
ਗਿਆ ਹੈ, ਗਿਆ ਹੈ।
ਵਧੀਆ ਆ, ਪਰ ਮੈਨੂੰ ਮੋਟਰਸਾਈਕਲ ਤੇ ਐਕਸਪੀਰੀਅੰਸ ਬਹੁਤ ਹੀ ਭਾਈ ਜਿਹੜਾ ਗੱਡੀ 'ਚ ਉਦੋਂ ਮੈਂ ਡਰ ਹੀ ਲੱਗਦਾ ਰਿਹਾ।
ਭਾਬੀ ਸੀਗਾ, ਤੂੰ ਡਰਦੀ ਸੀ ਭਾਬੀ ਉਦਣ ਜਿੱਦਣ ਨਾਲ ਸੀ।
ਮੈਂ ਡਰਦੀ ਸੀ।
ਆ ਲੈ ਉੱਥੇ ਜਾਣਾ। ਬਾਹਰ ਤੋਂ ਸਰਕਾਰ ਕੀ ਗਾੜੀ ਵੀ ਹੈ। Don't can't hoot pant.
ਲੋ ਜੀ, ਆਪਾਂ ਆ ਗਏ ਆ ਜੀ ਡੈਮ ਦੇ ਕੋਲ।
अभी हम आ गए हैं। ये तू तो प्रीति पहले बार ही आई है ना?
ਮੈਂ ਤਾਂ ਪਹਿਲੀ ਵਾਰੀ।
पहले है ना? ਬਹੁਤ ਸੋਹਣੀ ਲੋਕੇਸ਼ਨ ਦੇਖੀ। ਚੱਲ ਉੱਤੇ।
ਉਹ ਕੀ ਕਰਦਾ ਯਾਰ?
ਮੈਂ ਕਿਹਾ ਥੋੜੀ ਚੜਾ ਕੇ ਦਿੰਦਾ, ਜ਼ਿਆਦਾ ਹੀ ਤਾਂ ਚੱਲ ਗਈ।
ਲੈ,
ਮੈਂ ਡਰ ਗਈ। ਇਹ ਗੱਡੀ ਦਾ ਦੇਖੋ ਏਦਾਂ ਨੁਕਸਾਨ ਨਹੀਂ ਹੁੰਦਾ।
ਨਹੀਂ, ਇਹਦਾ ਕੀ ਨੁਕਸਾਨ ਹੋਣਾ?
ਉਹ ਉੱਥੇ ਲਾ ਤਾ ਉਹਦੇ।
ਨਹੀਂ ਨਹੀਂ,
ਆਹ ਦੇਖ ਲਓ ਕੀ ਕਰਦੇ ਫੇਰ।
ਕਿੱਥੇ ਲਾਵਾਂ?
ਉਹ ਅੱਗੇ ਦੇਖ ਲਾ ਉਹ ਜਗ੍ਹਾ।
ਇੱਥੇ ਲਾਉਣਾ ਅਰੇ
ਆਹੋ,
ਆ ਗਈ।
ਹੋਰ ਪਿੱਛੇ ਕੀ ਬਣਿਆ?
ਮੈਂ ਬੰਦ ਕਰਦਾ ਵਾ ਹੁਣ।
ਆਹ ਅੱਗੇ ਵੀ ਹੈਗੀ ਜਗ੍ਹਾ।
ਕਰਦੇ ਬੰਦ ਹੋਰ ਬਸ ਅੱਗੇ ਕੰਮ।
ਇਹਨੂੰ ਜਿੱਦਾਂ ਸਾਰਾ ਪਤਾ ਨਹੀਂ ਹੁੰਦਾ, ਤੁਰਦਾ ਏਦਾਂ। ਡਾਂਸ ਰੇਕਾ ਡਾਨ, ਅਵੇ ਡਾਨ ਬਣੇਗਾ ਡਾਨ। ਨੇ ਮਨ ਤੈਨੂੰ ਪਤਾ ਸੀ, ਤੈਨੂੰ ਪਤਾ ਸੀ ਕਿੱਥੇ ਜਾਣਾ ਆਪਾਂ? ਚਲੋ ਚਲੋ ਆਪਾਂ ਝੂਟੇ ਲੈਣੇ ਆ, ਚਲੋ
ਆ ਜਾ ਪ੍ਰੀਤ, ਆ ਜਾ ਆ ਜਾ,
ਚੱਲ ਮੰਨੂ। ਕਹਿੰਦਾ ਵਾਓ,
ਆ ਜਾ ਆ ਜਾ, ਜਲਦੀ ਆ ਜਾਓ।
ਚੱਲ।
ਤੂੰ ਕਿੱਥੇ ਚੱਲਾ ਆ?
ਮੈਂ ਇੱਧਰ ਨਹੀਂ ਚੱਲਾ।
ਆ ਜਾ। ਤੂੰ ਕਰਾ ਕੇ ਬਣਾਓ।
ਠੀਕ ਹੈ, ਆ ਦੇ।
ਓ ਵਾਹ ਜੀ ਵਾਹ।
ਨਹੀਂ, ਇਹ ਜਾ ਕਿੱਧਰ ਦੀ ਨਾ ਕਿਸ਼ਤੀ ਤੇ? ਉਹ ਉੱਥੇ, ਉਹ ਦੇਖ ਪੌੜੀਆਂ ਤੇ।
ਮਨੂ, ਇੱਧਰ ਆ ਜਾਓ।
ਵਾਹ, ਉਸ ਦਿਨ ਇੱਧਰ ਆਉਣਾ ਸੀ ਯਾਰ, ਉਸ ਦਿਨ ਆਪਾਂ ਝਾੜ ਡੈਮ ਚੱਲ ਕੇ ਇੱਧਰ ਆਉਣਾ ਸੀ।
ਹੈਂ? ਆਹੋ।
ਓਏ ਉਹ ਵਿੱਚ ਉਹ ਝੂਟੇ ਲੈਣ ਦੇ ਆ।
ਉੱਥੇ ਜਾਵਾਂਗੇ ਆਪਾਂ।
ਉਹ ਦੇਖੋ ਜੀ, ਮੰਨੂ ਬੈਠ ਜਾਓ।
ਹੋਰ ਬਾਹਰ ਦੇਣਾ ਹੀ ਅੰਦਰ ਤੇ ਕਿਹੜੀ ਗੱਲ ਆ।
ਚਲੋ ਜੀ,
ਨਹੀਂ ਨਹੀਂ,
ਬਹੁਤ ਹੀ ਪਿਆਰੀ ਲੋਕੇਸ਼ਨ। ਓ ਮਾਈ ਗॉड, ਇੰਨੀ ਸੋਹਣੀ ਲੋਕੇਸ਼ਨ। ਮੰਨੂ ਲੈ ਲਓ ਸਾਡਾ ਤੁਰ ਕੇ ਆਉਂਦਾ।
ਲੈ ਲੈ ਲੈ,
ਲੈ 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 ਲੈ। ਹਾਏ ਵਿਕੋ, ਹਾਏ।
ਆਜਾ ਮਹਾਵੀਰ। ਲੋ ਜੀ, ਚਲੋ ਇਦਾਂ ਉਹ ਮੇਰੀ ਗੱਲ ਸੁਣ, ਵਧੀਆ ਨਾ ਆ ਬਣਿਆ।
ਚਲੋ ਆ
ਉਹਦੇ ਲਿਖਿਆ ਕਿ ਖੈਰ, ਮਤਲਬ ਖੈਰ ਉਧਰ ਲਿਖ, ਉਧਰ ਕੀ ਲਿਖਿਆ?
ਖੈਰ ਸ਼ੀਸ਼ਮ
ਸ਼ੀਸ਼ਮ ਪਾਈਨ।
ਆਈ।
ਬਹੁਤ ਪਰ ਉਦਾਂ ਕਿੰਨੇ ਸੋਹਣੇ ਲੱਗੇ ਨਾ ਉਹ।
ਹਾਂਜੀ, ਆ ਗਏ।
ਆ ਜਾਓ। ਇਹਨੂੰ ਵਧੀਆ ਲੱਗਾ।
ਓਏ ਨੰਨੂ,
ਮੈਂ ਵੀ ਫਰੀ ਫੋਨ ਕਰ ਇੱਥੇ ਆ ਜਾ ਪ੍ਰੀਤ, ਆ ਦੇ, ਆ ਦੇ,
ਮੈਨੂੰ ਆ ਜਾ, ਆਜੋ। ਅਰੇ ਕੀ, ਅਰੇ ਕੀ,
ਆ ਦੇ ਕੀ
ਅਰੇ ਕੀ, ਕੀ ਆ ਇਹ? ਕੀ ਦਵਾਂ? ਆ ਕੀ ਆ? ਕੀ ਆ? ਹੈ? ਪੱਠੇ ਨਹੀਂ ਆ ਇਹ, ਮਿੱਟੀ ਆ ਇਹ,
ਮਿੱਟੀ ਨਹੀਂ ਉਹ,
ਮਿੱਟੀ ਆ।
ਉਹ ਕਹੀ ਜਾਵੇ ਮਿੱਟੀ ਨਹੀਂ, ਉਹ ਮਿੱਟੀ ਆ।
ਕੀ ਆ ਇਹ ਵਿੱਚ ਇਹਦੇ?
ਆ ਬੰਦ ਕਰਦਾ।
ਨਹੀਂ ਨਹੀਂ, ਉਹ ਦੇਖ ਤੂੰ ਅੱਗੇ ਲੋਕੇਸ਼ਨ ਆ ਦੇਖ।
ਕਿੰਨਾ ਕਿਊਟ ਲੱਗਦਾ ਨਾ ਮੈਨੂੰ, ਹੈ ਨਾ? ਇਹ ਕੀ
ਮੈਨੂੰ ਆ ਦੇ ਇੱਧਰ ਓਏ।
ਮਨੂ, ਆ ਦੇ ਕੀ, ਆ ਦੇ ਕੀ? ਏਦਾਂ ਦੀਆਂ ਜਗ੍ਹਾ ਤੇ ਆ ਕੇ ਰੋਜ਼।
ਇੱਕ ਕਰਤੀ ਬੰਦ ਮੈਂ।
ਆ ਵੀ ਕਰ ਦੇ। ਹਾਂ ਹਾਂਜੀ, ਲਓ ਜੀ, ਆਜੋ ਉੱਥੋਂ ਵੀ ਇੱਧਰੋਂ।
ਕੀ ਆ ਮੈਨੂੰ
ਵਾਹ ਜੀ ਵਾਹ, ਲੋਕੇਸ਼ਨ ਦੇਖੋ।
ਉਠਾਇਓ, ਮੈਨੂੰ ਉਠਾਇਓ। ਆ ਤੇ ਮੈਨੂੰ ਉਠਾਉਂਦਾ। ਦੇਖੋ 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 ਕੀ ਆ।
ਅੱਗ ਫੇਰ ਬਾਲਦਾ।
ਬੀਬੀ ਅਸੀਂ ਹੁਣ ਚੱਲੇ ਆ। ਮੈਨੂੰ ਸਾਡੇ ਦਾ ਹੈਂਕੀ ਜਿਹੜਾ ਸੰਭਾਲ ਨਹੀਂ ਹੁੰਦਾ ਪਿਆ। ਆ ਜਾਓ ਹੁਣ ਚੱਲੀਏ।
ਆ ਜਾ ਮਨਵੀਰ।
ਜਾਂਦਾ ਹੀ ਨਹੀਂ। ਕੀ ਹੋਇਆ? ਕਿੱਥੇ ਆ ਕਾਕਾ? ਕਿੱਥੇ ਕਾਕਾ? ਕਾਕਾ, ਓਏ ਹੋਏ, ਹਵਾ। ਓ ਮਾਈ ਗॉड।
ਉਹ
ਕਹਿੰਦੇ ਕੌਣ ਬੋਲਦਾ ਕਰਦਾ। ਬਿੱਕੂ, ਮੈਂ ਦੋ ਵਾਰੀ ਡਿੱਗਣ ਲੱਗੀ ਸੀਗੀ। ਆਹ ਬਜਰੀਆਂ ਹੀ ਆ, ਬੜੀਆਂ ਤਿਲਕਣੀਆਂ ਆਈਆਂ। ਕੀ ਹੋਇਆ? ਹਾਂਜੀ ਜੀ, ਅਸੀਂ ਨਿਕਲ ਆਏ ਹਾਂ ਹੁਣ ਬਾਹਰ।
ਅੱਤੇ ਵਕਤਾ।
ਸੋ ਅਸੀਂ ਹੁਣ, ਮੈਨੂੰ ਆਇਓ, ਹੁਣ ਬੋਟਿੰਗ 'ਚ ਜਾਣਾ ਤੁਸੀਂ? ਜਾਣਾ ਬੋਟਿੰਗ 'ਚ? ਚਲੋ ਜੀ। ਮਤਲਬ ਇੰਨੀ ਇੰਨੀ ਕੁ ਸੋਹਣੀ ਲੋਕੇਸ਼ਨ ਆ ਨਾ, ਇੰਨੀ ਕੁ ਪਿਆਰੀ ਲੋਕੇਸ਼ਨ ਆ। ਆਹ ਦੇਖੋ ਵੀ, ਮਤਲਬ ਇਹ ਜਦੋਂ ਆਪਾਂ ਏਦਾਂ ਫੋਨ 'ਚ ਦੇਖੀਏ ਹੋਰ ਤਰ੍ਹਾਂ ਦੀ ਲੱਗਦੀ ਆ, ਜੇ ਆਪਾਂ ਮਤਲਬ ਓਰੀਜਨਲ 'ਚ ਦੇਖੋ ਨਾ ਫੇਸ ਟੂ ਫੇਸ, ਉਦੋਂ ਬਹੁਤ ਐਂਡ ਲੱਗਦੀ। ਮੈਨੂੰ ਨੀਚੇ ਨਹੀਂ ਹੋ ਜਾਣਾ ਪੁੱਤੂ। ਚੱਲੀਏ।
ਹਾਂਜੀ, ਲੋ ਜੀ, ਆਪਾਂ ਹੁਣ ਚੱਲੇ ਆਂ ਇੱਥੋਂ ਤੇ ਮਹਾਵੀਰ ਗੱਡੀ ਲੈਣ ਗਿਆ। ਆ ਜਾਊਂਗਾ ਲੈ ਕੇ, ਆ ਜਾਊਂਗਾ ਲੈ ਕੇ। ਉੱਦਾਂ ਚਲਾ ਲੈਂਦਾ ਪਹਾੜੀਆਂ 'ਚ ਗੱਡੀ ਇਹ ਹੈ।
ਡਰ ਲੱਗਦਾ। ਡਰ ਲੱਗਦਾ।
ਚੱਲ ਦੇਖਦੇ ਕਿੱਥੇ ਤੱਕ ਪਹੁੰਚਦਾ, ਦੇਖਦੇ ਕਿੱਥੇ ਤੱਕ ਪਹੁੰਚਦਾ।
ਹੈ।
ਇੱਥੇ ਆ ਰੋਕਦੇ ਨਹੀਂ, ਦੇਖੀ ਦੇਖੀ ਦੇਖੀ।
ਕਹਿਣਾ ਚੱਲ ਵੀ ਕੋ ਤੇਰਾ ਕੰਮ।
ਤੇ ਮਹਾਵੀਰ ਨੂੰ ਗੱਡੀ ਨਹੀਂ ਆਉਂਦੀ, ਵਿੱਚ ਬਹਿ ਗਿਆ ਲੱਗਾ ਹੁਣ ਹੈ।
ਚੱਲ ਵੀ ਬੱਬਰ ਸ਼ੇਰ, ਬੱਬਰ ਸ਼ੇਰ ਚੱਲ, ਖਿੱਚ ਤਿਆਰੀ।
ਦੇਖੀ ਆਉਂਦਾ ਹੁਣੀ। ਆ ਜਾ ਆ ਜਾ,
ਮੈਨੂੰ ਗੱਡੀ ਆਂਦੀ ਪੁੱਤ, ਆ ਜਾ।
ਉਹ ਆ ਕੇ ਚੱਕ ਲਿਆ ਇਹਨੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਇੱਕ ਗੱਡੀ ਹੋਰ ਆ ਗਈ। ਆਵਾਸੀਆਂ ਮਾਰੀ ਜਾਂਦੀਆਂ ਸਾਡੀ ਵੀ, ਸਾਨੂੰ ਵੀ ਸੁਸਤੀ।
ਨਹੀਂ ਨਹੀਂ, ਆਈ।
ਆ ਗਿਆ ਆ ਗਿਆ ਆ ਗਿਆ। ਨਹੀਂ ਨਹੀਂ ਨਹੀਂ, ਆ ਗਿਆ, ਨਹੀਂ ਆ ਗਿਆ। ਲੈ ਲੈ, ਰੇਸਾ ਦੇਈ ਜਾਂਦਾ।
ਨਹੀਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਆ ਗਿਆ।
ਨਹੀਂ, ਗੱਡੀ ਬਾਕੀ ਤਾਂ ਲਾ ਲੈਂਦੇ ਭਾਈ।
ਚਲੋ। ਹਾਂਜੀ ਭਾਜੀ, ਭਾਈ ਲੈ ਜਾਓ ਸਾਨੂੰ। ਆਹ ਤਾਕੀ ਵੀ ਨਹੀਂ ਲਾਈ ਇਹਨੇ, ਤਾਕੀ ਵੀ ਨਹੀਂ ਲਾਈ ਪ੍ਰੀਤ। ਤਾਕੀ ਤਾਂ ਲਾ ਲੈਂਦਾ। ਚਲਾ ਤੂੰ ਚੱਲ।
ਇਹ ਹੁਣ
ਕਿਸੇ ਵੇਲੇ ਹੈਂਡ ਬ੍ਰੇਕ ਚੜਾਈ ਤੇ ਲਾਈ ਹੋਣੀ ਗੱਡੀ, ਹੈਂਡ ਬ੍ਰੇਕ ਉਹ ਹੋ ਜਾਂਦੀ ਆ, ਡਿੱਗ ਜਾਂਦੀ ਆ।
ਹੱਥ ਫੜ ਮੇਰਾ, ਹੱਥ ਫੜੋ ਮੇਰਾ।
ਉਹ ਚੰਡੀਗੜ੍ਹ ਨੰਬਰ।
ਕਹਿੰਦਾ ਭੱਜੋ।
ਬਾਬਾ ਦੂਰ ਨਹੀਂ ਜਾਣਾ ਪੈਣਾ ਤੂੰ।
ਮੈਨੂੰ
ਚਲੋ ਆ ਜਾਓ ਤੁਸੀਂ। ਉਹ ਕੁਲਚੇ ਵਾਲਾ ਕੁਲਚੇ ਖਾਈ ਆ ਜਾਓ।
ਕਹਿੰਦਾ ਕੁਲਚੇ ਖਾਈਏ।
ਉੱਥੇ ਸੀਗੀ ਗੱਡੀ।
ਇੱਥੇ ਸੀ ਆਦੇ ਆ ਆਪਣੀ, ਆਹ ਦੇਖੋ ਗੱਡੀ, ਇੱਥੋਂ ਏਦਾਂ ਟਾਇਰ ਨਿਕਲਿਆ। ਦੇਖੋ ਔਖਾ ਆ ਗਈ ਸੀ। ਮੰਨੂ ਦੇਖੋ ਸਾਡਾ ਭਾਦਾ। ਨਾ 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 ਨਾ,
ਮੋਟਰ ਬੋਟ ਉਹ ਫਨ ਬੋਟ 200 200 ਰੁਪਏ, ਉਹ 10 ਮਿੰਟ 200 ਰੁਪਏ।
ਬਿੱਕੂ ਨੂੰ ਧਿਆਨ ਨਾਲ ਫੜਿਓ। ਮੰਨ ਹੋ ਬਾਉ, ਕਿੱਧਰ ਦੀ ਆ ਰੋਡ?
ਆ ਜਾ ਮੋਟਰ ਬੋਟ ਆ। ਉਹ ਉੱਥੇ ਜਾਣਾ ਪੈਣਾ,
ਹਾਂ, ਇੱਥੇ ਇੱਧਰੋਂ ਨੂੰ।
ਉਹ ਤੇ ਨਿਕਲਦੇ ਆ ਉਹਦੇ।
ਇੱਥੋਂ ਦੀ।
ਆ ਜਾ
ਕਿੰਨੀ ਕੁ ਨੁੱਕਰ ਜਿਹਦੇ ਵਿੱਚੋਂ ਚੱਲੇ ਆ।
ਪਰਸੋਂ ਦੀ।
ਬਿੱਕੂ ਕਹਿੰਦੇ ਲੋਕੀ ਸਾਰੇ ਉਧਰ ਦੀ। ਓਏ
ਦੇਖੀ ਕਿਤੇ ਸਿੱਧੇ ਬੋਰਡ ਤੇ ਪਹੁੰਚ ਕਿੱਦਾਂ ਆਉਂਦਾ ਯਾਰ। ਆਹ ਦੇਖ ਦੇਖ, ਬੂੰਦ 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 ਦੇਖ।
ਕਿੱਦਾਂ ਤੁਰਦਾ?
ਨੀਵੀਂ, ਉਹ ਨੀਵਾਂ ਜਿਹਾ ਹੋ ਕੇ ਹੁੰਦੇ ਆ।
ਹੈ? ਹੁਣ ਏਦਾਂ, ਪਹਿਲਾਂ ਏਦਾਂ ਸਾਹਣ ਬਣਦਾ ਸੀ ਪਹਿਲਾਂ।
ਆਹੋ। ਉਹ ਜੀ ਇੱਧਰ ਆਪਾਂ ਪਹੁੰਚ ਗਿਆ ਬੋਟਿੰਗ ਕਰਨ।
ਹਾਏ, ਇੱਧਰ ਤਾਂ ਸਿੱਧਾ ਡਾਇਰੈਕਟ ਹੀ ਕੰਮ ਹੋਇਆ ਪਿਆ।
ਆਪਾਂ ਕਰਾਂਗੇ ਬੋਟਿੰਗ। ਬਸ ਗੂਗਲ ਪੇ ਹੋਵੇ ਚੱਲਦਾ ਉਹ ਤੋਂ ਪ੍ਰੀਤੀ ਫੇਰ ਆ ਹਨਾ। ਆਹ ਦੇਖੀ ਕਿੰਨੀ ਹਲਕੀਆਂ ਹੁੰਦੀਆਂ ਏਦਾਂ ਇਹ ਬਹੁਤ ਜ਼ਿਆਦਾ।
ਦੇਖੋ
ਬਾਬਾ ਇਹ ਤਾਂ ਭਾਰੀ ਬੜੀ ਮਹਾਂਵੀਰ
ਵੇਖੋ, ਤੁਹਾਨੂੰ ਕੁਝ ਯਾਦ ਆਇਆ?
ਗੱਡੀ 'ਚ। ਆਹੋ ਆਹੋ,
ਤੁਹਾਡਾ ਮੋਟਰਸਾਈਕਲ,
ਗੱਡੀ ਚਲਾ।
ਤੁਹਾਡਾ ਮੋਟਰਸਾਈਕਲ।
ਆ ਜਾ ਯਾਰ ਮਹਾਂਵੀਰ, ਮਹਾਂਵੀਰ ਓਏ ਆ ਜਾ। ਨਹੀਂ ਨਹੀਂ ਨਹੀਂ, ਮੁੰਡੇ ਨੂੰ ਲੈ ਲਿਆ, ਇਹਨੂੰ ਵੀ ਝੂਟਾ ਦਵਾਈਏ। ਆ ਜਾ,
ਉਹ ਇੱਥੋਂ ਕਿੱਥੋਂ ਦੀ ਜਾਣਾ?
ਆ ਰੇ ਤੇਰਾ। ਆ ਜਾ ਪ੍ਰੀਤ, ਸਲੋ ਬੋਟ।
ਧਿਆਨ ਨਾਲ। ਭਾਈ ਮੁੰਡਾ ਚੱਕ।
ਲੋ ਜੀ ਇੱਥੇ ਪਹੁੰਚ ਗਏ ਆਪਾਂ ਬੋਟਿੰਗ ਤੇ।
ਤੇ ਜਿੱਥੇ ਜਾਂਦੇ ਤੁਹਾਡਾ ਇਹੀ ਕੰਮ ਹੁੰਦਾ, ਚੱਕ ਕੇ ਖਾ ਗਏ।
ਬਈ ਆਉਣਾ ਪਈ ਯਾਰ, ਸੌਂਫ ਨਾ ਹੁੰਦਾ ਜੀ। ਲਓ ਜੀ ਆਪਾਂ ਇੱਥੋਂ ਨਿਕਲ ਗਏ ਆ ਤੇ ਇੱਥੇ ਗੂਗਲ ਪੇ ਵਗੈਰਾ ਨਹੀਂ ਚੱਲਦਾ। ਜਿੰਨੇ ਵੀ ਹੋਣਾ ਆਪਣਾ ਪੈਸੇ ਲੈ ਕੇ ਆਵੇ ਨਾਲ ਬਸ। ਇੱਥੇ ਬਹੁਤ ਔਖਾ ਕੰਮ ਆ, ਰੇਂਜ ਤਾਂ ਭੋਰਾ ਨਹੀਂ ਹੈਗੀ।
ਜਮਾ ਹੀ ਨਹੀਂ ਮੈਨੂੰ, ਰੁਕ ਜਾ ਰੁਕ ਜਾ।
ਰੇਂਜ ਇੰਨੀ ਮਤਲਬ ਗੂਗਲ ਪੇ ਨਹੀਂ ਚੱਲਦਾ ਹੈਗਾ। ਚੱਲਦਾ ਇਹਨਾਂ ਕੋਲ ਹੈਗਾ ਪਰ ਰੇਂਜ ਘੱਟ ਆ। ਕਈਆਂ ਸਿੰਮਾਂ ਤੇ ਆਉਂਦੀ, ਕਈਆਂ ਤੇ ਨਹੀਂ ਆਉਂਦੀ। ਸਾਡੀ ਬੋਟਿੰਗ ਕਰਨੀ ਸੀ ਰਹਿ ਗਈ। ਚਲੋ।
ਮੈਂ ਕਿਹਾ ਭਈਆ ਹਮਾਰੇ ਪਰ ਰਹਿਮ ਕਰੋ, ਸਾਨੂੰ ਫ੍ਰੀ ਝੂਟਾ ਦਵਾ ਕੇ ਦਿਓ।
ਉਹ ਵਿਚਾਰਾ ਕਹਿੰਦਾ ਤਾਂ ਪਿਆ ਸੀ ਆ ਜਾਓ, ਪਰ ਚੰਗਾ ਥੋੜਾ ਲੱਗਦਾ ਆ।
ਹਾਂ,
ਨੈਟ ਹੀ ਨਹੀਂ ਚੱਲਦਾ ਸੀ। ਚੱਲ ਫੇਰ ਆ ਜਾਂਗੇ, ਆਪਣੇ ਲਾਗੇ ਤਾਂ ਹੈ ਹੁਸ਼ਿਆਰਪੁਰ ਚ ਹਨਾ।
ਤੇ ਆ ਵਧੀਆ ਲੱਗਾ ਨਾ, ਇਹ ਵਧੀਆ ਲੱਗਾ, ਬਹੁਤ ਪਿਆਰਾ ਸੀ।
ਹੈਂ ਹਾਂ
ਇੱਥੇ ਬਹਿ ਕੇ ਖਾਈਏ।
ਨਹੀਂ ਨਹੀਂ, ਗੱਡੀ 'ਚ ਚੱਲ ਸਾਰੇ ਜਾਣੇ ਉੱਧਰ ਆ ਜਾ ਆਰਾਮ ਨਾਲ ਬਹਿ ਕੇ ਖਾਈਏ।
ਹਾਏ, ਮੈਂ ਨੀ ਗੱਡੀ 'ਚ ਖਾਣਾ,
ਆ ਤਾਂ ਡਿੱਗਣਾ ਆ ਪਿੱਛੇ।
ਮੈਂ ਨੀ ਖਾਣਾ ਗੱਡੀ 'ਚ ਬਹਿ ਕੇ, ਮੇਰੇ ਤੋਂ ਨੀ ਖਾ ਹੁੰਦਾ।
ਕਿਉਂ ਕਾਹਦੇ ਨਹੀਂ ਹੁੰਦਾ ਖਾ?
ਪਤਾ ਨੀ ਮੈਨੂੰ ਵੋਮਟਿੰਗ ਆਉਂਦੀ ਆ ਉਹ 'ਚੋਂ।
ਆ ਜਾਓ ਆ ਜਾਓ ਇੱਧਰ ਚੱਲ ਆ ਜਾ। ਆਪਾਂ ਗੱਡੀ ਉੱਥੇ ਰੋਕ ਲੈਣੀ ਆ ਨਾ ਸਾਈਡ ਤੇ, ਛਾਵੇਂ ਥੱਲੇ ਜਾ ਕੇ ਉਹ ਉੱਥੇ ਰੋਕ ਕੇ ਖਾਂਦੇ ਆ। ਆ ਜਾਓ।
ਫਿਰ ਤੁਸੀਂ ਮੇਰੇ ਲਈ ਵੀ ਪੈਕ ਹੀ ਕਰਵਾ ਦਿੰਦੇ।
ਆ ਰੇ ਇੱਥੇ ਪਾ ਲਾ।
ਹੁਣ ਕਿੱਥੋਂ ਹੋਣਾ ਆ ਉਹ?
ਲਓ ਜੀ ਆਪਾਂ ਚੱਲੇ ਆ ਵਾਪਸੀ ਥਾਣਾ ਡੈਮ ਤੋਂ। ਵੀਰ ਜੀ ਕਿਵੇਂ ਲੱਗਾ ਕੇ?
ਆਪਾਂ ਕਿੱਥੇ ਆਏ ਆ? ਪਹਾੜਾਂ 'ਚ।
ਵਧੀਆ ਲੱਗਾ ਜੀ?
ਯੈਸ, ਬਹੁਤ ਜ਼ਿਆਦਾ ਵਧੀਆ।
ਓਕੇ।
ਅੱਗੇ ਕਹਿੰਦਾ ਨੂੰ ਗਾਈਆਂ ਗਾਈਆਂ।
ਗਾਂ ਨੰਨੂ ਕਹਿੰਦਾ ਤਾਂ ਗਾਂ, ਆਪਾਂ ਗਾਂ।
ਜੇ ਸਹੀ ਕਹਿੰਦੇ ਨੇ ਢਿੱਡ ਢੁੱਡ ਚ ਮਾਰ ਔਖਾ ਹੀ ਆ।
ਲੈ ਵੀ ਇੱਥੇ ਰੋਕ ਲਵਾਂ ਗੱਡੀ?
ਇੱਧਰ ਕੀ ਆ ਵੀ? ਹਾਂ, ਇੱਥੇ ਰੋਕ ਲਓ।
ਮੈਂ ਕਹਿੰਦਾ ਥੋੜਾ ਜਿਹਾ ਅੱਗੇ ਜਾ ਕੇ ਪਿੰਡ 'ਚ ਰੋਕਦਾ ਆ।
ਤੇ ਉਹ ਦੁਕਾਨ ਤੇ ਹੀ ਰੋਕ ਲਿਓ।
ਹਨਾ? ਕਿਹੜੀ ਤੇ?
ਆਹ ਇੱਥੇ ਜਿਹੜੀ ਅੱਗੇ ਦੁਕਾਨ ਆ।
ਆ ਉੱਥੇ ਮੈਂ ਸੋਚਦਾ, ਮੈਂ ਕਿਹਾ ਚੱਲ ਉੱਥੇ ਰੋਕਦਾ, ਮੈਂ ਤਾਂ ਕੱਢ ਲਵਾਂ ਇੱਥੋਂ। ਦਾ ਵਧੀਆ ਨਾ ਲੋਕੇਸ਼ਨ?
ਬਹੁਤ ਪਿਆਰੀ, ਬਹੁਤ ਪਿਆਰੀ ਜਗ੍ਹਾ। ਕਹਿੰਦਾ ਮੈਨੂੰ ਮੰਕੀ ਦਿਖਾਓ। ਆ ਦੇਖੋ ਜੀ ਇੱਧਰ।
ਮੌਕੇ ਪੁੱਤ ਤੈਨੂੰ ਦਿਖਾਈ ਤਾਂ ਹੈ ਇੱਥੇ ਆਪਾਂ।
ਲਾਗੇ ਸ਼ਾਗੇ ਆ, ਇੱਥੇ ਆ ਵੀ ਇੱਕ ਦੁਕਾਨ ਆ ਦੇ।
ਆਹ ਦੁਕਾਨ ਯਾਰ।
ਹਾਂਜੀ।